ਲਓ ਵੀ ਮਿੱਤਰੋ, ਵੀਡੀਓ ਦੇ ਸ਼ੁਰੂਆਤ ਵਿੱਚ ਹੀ ਤੁਹਾਨੂੰ ਦੱਸ ਦੇਣਾ, ਲੱਖੋਂ ਥੱਲੇ ਆ, ਹਜ਼ਾਰਾਂ 'ਚ ਵਛੇਰੀ ਦਾ ਮੁੱਲ ਆ। ਪੰਜਾਬ ਦੀ ਇੱਕ ਵੱਖਰੀ ਲਾਈਨ ਜਿਹੜੀ ਅੱਜ ਮੰਨ ਲਓ ਅਲੋਪ ਹੋ ਜਾ ਰਹੀ ਹੈ, ਬਹੁਤ ਥੋੜ੍ਹੇ ਘੋੜੇ ਰਹਿ ਗਏ ਆ ਲਾਈਨ ਦੇ, ਗਿਣਤੀ ਦੇ ਘੋੜੇ ਆ। ਅਤੇ ਪਰ ਆਹ ਲਾਈਨ ਨੇ ਬਹੁਤ ਜ਼ਬਰਦਸਤ ਘੋੜੇ, ਜ਼ਬਰਦਸਤ ਘੋੜੀਆਂ ਮੂਹਰੇ ਬਰੀਡਿੰਗਾਂ ਬਹੁਤ ਚੰਗੀਆਂ ਚੰਗੀਆਂ ਪੈਦਾ ਕੀਤੀਆਂ। ਗਿਣਤੀ ਦੇ ਹੀ ਮੰਨ ਲਓ ਆਪਾਂ ਕਹਿ ਸਕਦੇ ਹਾਂ ਆਹ ਲਾਈਨ ਦੇ ਘੋੜੇ ਆ। ਅਤੇ ਬੱਚੀ ਚੰਗੀ ਹੈ, ਲੱਖੋਂ ਥੱਲੇ ਹਜ਼ਾਰਾਂ 'ਚ, ਮਾਰਕਾ ਬਹੁਤ ਚੰਗਾ, ਮੱਥੇ ਫੁੱਲ ਆ, ਦੋ ਪੈਰ ਚਿੱਟੇ। ਸਾਰੀ ਡਿਟੇਲ ਵੀਡੀਓ 'ਚ ਦੇਵਾਂਗੇ, ਬਸ ਵੀਡੀਓ ਪੂਰੀ ਦੇਖ ਲਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਬਾਬਾ Jita Stud Farm 'ਤੇ ਵੀਡੀਓ ਦੇਖ ਰਹੇ ਆ, ਜੀ ਆਇਆਂ ਨੂੰ ਉਹਨਾਂ ਨੂੰ। ਅਤੇ ਜਿਹੜੇ ਭਰਾ ਫੇਸਬੁੱਕ ਪੇਜ ਦੇ ਰਾਹੀਂ ਇਹ ਵੀਡੀਓ ਦੇਖਦੇ ਉਹਨਾਂ ਦਾ ਵੀ ਸਵਾਗਤ ਹੈ ਜੀ, ਜੀ ਆਇਆਂ ਨੂੰ ਆ। ਅਤੇ ਮਿੱਤਰੋ, ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਬਹੁਤ ਸਾਰੇ ਭਰਾਵਾਂ ਦਾ ਲਾਂਭਾ ਹੁੰਦਾ ਬਾਈ, ਬੱਚਾ ਜਾਨਵਰ ਜਾਂ ਘੋੜੀ ਚੰਗੀ ਮਿਲ ਜੇ, ਪਰ ਮਿਲ ਜੇ ਲੱਖੋਂ ਥੱਲੇ, ਲੱਖੋਂ ਅੰਦਰ ਮਿਲ ਜੇ, ਹਜ਼ਾਰਾਂ 'ਚ ਪੈਸੇ ਲਾਉਣੇ ਆ, ਰੋਜ਼ਾਨਾ ਹੀ ਫੋਨ ਆਉਂਦੇ ਆ। ਅਤੇ ਦੋਸਤੋ, ਤੁਸੀਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ ਤਾਂ ਆਪਣਾ ਵੀ ਫਰਜ਼ ਬਣਦਾ ਵੀ ਜਿੱਦਾਂ ਦੀ ਤੁਹਾਡੀ ਡਿਮਾਂਡ ਹੋਵੇ ਉੱਦਾਂ ਦਾ ਜਾਨਵਰ ਲੱਭ ਕੇ ਲਿਆਈਏ। ਤਾਂ ਦੋਸਤੋ, ਲੱਖੋਂ ਥੱਲੇ ਦਾ ਜਾਨਵਰ ਲੱਭ ਕੇ ਲਿਆਏ, ਵਛੇਰੀ ਆ ਅਤੇ ਕੱਦ ਕੁੱਦ ਬਹੁਤ ਕਰਨ ਵਾਲੀ ਹੈ, ਚੰਗੇ ਖਾਨਦਾਨ ਦੀ ਹੈ, ਚੰਗਾ ਮਾਰਕਾ, ਚੰਗੀਆਂ ਕੰਡੀਸ਼ਨਾਂ, ਸਾਰੇ ਪਾਸਿਓਂ ਓਕੇ ਰਿਪੋਰਟਾਂ। ਅਤੇ ਸਾਰੀ ਡਿਟੇਲ ਦੇਵਾਂਗੇ ਕੀ ਖਾਨਦਾਨ ਆ, ਕਿੰਨੀ ਉਮਰ ਆ, ਹੈ ਨਾ। ਅਤੇ ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਇੱਦਾਂ ਦੇ ਚੰਗੇ ਚੰਗੇ ਜਾਨਵਰ ਆਪਣੇ ਚੈਨਲ 'ਤੇ ਮਿਲਦੇ ਰਹਿਣ। ਅਤੇ ਵੀਡੀਓ ਦੇਖ ਕੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਅਤੇ ਸ਼ੇਅਰ ਕਰ ਦਿਓ, ਅਤੇ ਸ਼ੇਅਰ ਦੱਬ ਤੇ ਦੱਬ ਕੇ ਕਰ ਦਿਓ ਤਾਂ ਜੋ ਜਿਹੜੇ ਭਰਾਵਾਂ ਨੂੰ ਇੱਦਾਂ ਦੀ ਬੱਚੀ ਦੀ ਭਾਲ ਹੋਵੇ ਉਹਨਾਂ ਤਾਈਂ ਇਹ ਵੀਡੀਓ ਪਹੁੰਚ ਜਾਵੇ। ਅਤੇ ਅੱਜ ਦੋਸਤੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ। ਦੋਸਤੋ, ਨੌ ਕੁ ਮਹੀਨਿਆਂ ਦੀ ਵਛੇਰੀ ਹੈ ਜੀ, ਮਾਰਵਾੜੀ ਵਛੇਰੀ ਆ, ਮੱਥੇ ਫੁੱਲ ਆ, ਦੋ ਪੈਰ ਮਗਰਲੇ ਚਿੱਟੇ ਆ, ਪਲੀ ਪੁਲੀ ਸੋਹਣੀ ਆ, ਰਾਜੀ ਆ ਬੱਚੀ, ਕਾਲਾ ਰੰਗ ਆ, ਗਰਦਨ ਗੁਰਦਨ ਲੰਮੀ ਆ, ਕੁੰਡ ਬਹੁਤ ਸੋਹਣਾ, ਕੰਨਾਂ ਦੀ ਸੁਨੱਖੀ ਆ। ਸਾਰਿਆਂ ਤੋਂ ਪਹਿਲਾਂ ਆਪਾਂ ਇਹਦੇ ਖਾਨਦਾਨ ਤੋਂ ਹੀ ਸ਼ੁਰੂ ਹੁੰਦੇ ਆ। ਦੋਸਤੋ, ਖਾਨਦਾਨ ਆ ਜੀ ਇਹਦਾ ਅਲੀ ਕਿਰਲਗੜ੍ਹ ਵਾਲਾ। ਕਿਰਲਗੜ੍ਹ ਵਾਲੇ ਅਲੀ ਦੀ ਲਾਈਨ ਚੋਂ ਬਹੁਤ ਵੱਡੇ ਵੱਡੇ ਘੋੜੇ ਪੈਦਾ ਕਰਤੇ, ਜਿਨ੍ਹਾਂ ਚੋਂ ਆਪਾਂ ਨਾਂ ਲਈਏ ਰੈਂਬੋ ਹੋਇਆ, ਰਾਂਝਾ ਹੋਇਆ, ਸਤਾਰ ਹੋਏ, ਆਹ ਸਾਰੇ ਅਲੀ ਕਿਰਲਗੜ੍ਹ ਵਾਲੀ ਲਾਈਨ ਚੋਂ ਹੀ ਆ। ਸਤਾਰ ਵੀ ਅੱਜ ਦਾ ਚੈਂਪੀਅਨ ਆ। ਅਤੇ ਬਹੁਤ ਚੰਗੇ ਚੰਗੇ ਬੱਚੇ ਆਏ ਆ ਅਤੇ ਘੋੜੀਆਂ ਵੀ ਬਹੁਤ ਵੱਡੀਆਂ ਵੱਡੀਆਂ ਵੱਡੇ ਪੇਟ ਵਾਲੀਆਂ ਪੈਦਾ ਕੀਤੀਆਂ, ਜਿਨ੍ਹਾਂ ਨੇ ਮੂਹਰੇ ਬਹੁਤ ਚੰਗੇ ਚੰਗੇ ਬੱਚੇ ਪੈਦਾ ਕੀਤੇ ਆ, ਆਪਾਂ ਕਹਿ ਸਕਦੇ ਹਾਂ, ਹੈ ਨਾ। ਅਤੇ ਉੱਦਾਂ ਹੀ ਆਹ ਬੱਚੀ ਦੇਖੋ, ਹਜੇ ਨੌ ਮਹੀਨਿਆਂ ਦੀ ਹੋਈ, ਦੇਖਣ ਨੂੰ ਐਂ ਲੱਗੇ ਜਿਵੇਂ ਡੇਢ ਸਾਲ ਦੀ ਹੋਈ ਹੋਵੇ। ਅਤੇ ਇਹੀ ਇਹ ਲਾਈਨ ਦੀ ਖਾਸੀਅਤ ਆ, ਮਜ਼ਬੂਤੀ ਵਾਲੇ ਪੱਖੋਂ, ਸੁਨੱਖ ਪੁਣੇ ਵਾਲੇ ਪੱਖੋਂ, ਸਾਰੇ ਪਾਸੋਂ ਚੰਗੇ ਬੱਚੇ ਪੈਦਾ ਕਰਦੀ ਹੈ। ਅਤੇ ਆਪਾਂ ਬੱਚੀ ਬਾਰੇ ਪਹਿਲਾਂ ਡਿਟੇਲ ਦਿੰਦੇ ਹਾਂ ਜੀ। ਅਲੀ ਕਿਰਲਗੜ੍ਹ ਵਾਲੇ ਦੀ ਲਾਈਨ ਚੋਂ ਆ, ਰੈਂਬੋ ਦੀ ਪੋਤੀ ਆ।
ਤੇ ਰੰਗ ਰੂੰਗ ਵੀ ਦੋਸਤੋ ਪੱਕਾ ਕਾਲਾ, ਬਹੁਤ ਚੰਗਾ ਰੰਗ ਆ। ਕੰਨ ਕੁੰਨ ਦੀ ਸੁਨੱਖੀ ਤੋਂ ਕੰਨ ਦੇ ਸਕਦੇ ਹੋ, ਮੂੰਹ ਹੇਠੋਂ ਪਤਲਾ, ਗਰਦਨ ਦਾ ਕੁੰਡ ਆ ਜਿਹੜਾ ਮਣੀਆਂ ਆਪਾਂ ਕਹਿ ਦਿੰਦੇ ਹਾਂ, ਕੁੰਡ ਬਹੁਤ ਚੰਗਾ। ਮੂਹਰੇ ਹੁਣ ਬਰੀਡਿੰਗ ਵਾਸਤੇ ਜਦੋਂ ਵੀ ਬੱਚੀ ਨੇ ਹੈ ਨਾ ਵਰਤਿਆ ਜਾਣਾ, ਮੰਨ ਲਓ ਅੱਜ ਤੋਂ ਸਾਲ ਡੇਢ ਸਾਲ ਬਾਅਦ ਜਦੋਂ ਵੀ ਆਪਾਂ ਬਰੀਡਿੰਗ ਲਈ ਵਰਤੇ, ਉਦੋਂ ਬਾਅਦ ਰਿਜ਼ਲਟ ਵੀ ਬਾ ਕਮਾਲ ਦਊ, ਕਿਉਂਕਿ ਲੈਂਥ ਵੀ ਚੰਗੀ ਆ ਬੱਚੀ ਦੀ, ਸੁੰਬ ਸੁੰਬ ਬਹੁਤ ਮਜ਼ਬੂਤ ਆ। ਦੇਖੋ ਖੜਨੇ ਖੁੜਨੇ ਇੱਕ ਪਾਸੇ, ਹੁਣ ਮੈਂ ਫਰੇਮ 'ਚ ਤਾਂ ਲਾਈ ਆ ਤਾਂ ਜੋ ਤੁਹਾਨੂੰ ਜਿਹੜੀਆਂ ਸਾਰੀਆਂ ਬਰੀਕੀਆਂ ਦਿਖ ਜਾਣ। ਕੰਨ ਕੁੰਨ ਕੋਈ ਝੁੰਗਾਪਨ ਨਹੀਂ, ਪਰਫੈਕਟ ਕੰਨ ਆ। ਉਦੋਂ ਬਾਅਦ ਗਰਦਨ ਦਾ ਫਰੇਮ ਦੇਖੋ ਬਹੁਤ ਸੋਹਣਾ, ਜਿਹਨੂੰ ਆਪਾਂ ਕਹਿ ਦਿੰਦੇ ਵੀ ਨੈਕ ਪ੍ਰੋਫਾਈਲ ਬਹੁਤ ਜ਼ਿਆਦਾ ਚੰਗੀ ਆ, ਕੁੰਡ ਕੁੰਡ ਚੰਗਾ, ਟੌਪ ਲਾਈਨ ਪੂਰੀ ਸਹੀ ਆ ਅਤੇ ਮਾਰਕਾ ਪਰਫੈਕਟ ਆ, ਮੱਥੇ ਫੁੱਲ ਆ, ਦੋ ਪੈਰ ਚਿੱਟੇ ਆ, ਲੈਂਥ ਸੁੰਬ ਸੁੰਬ ਦਾ ਸਾਈਜ਼ ਪੂਰਾ ਓਕੇ ਰਿਪੋਰਟਾਂ ਜੀ। ਬਾਕੀ ਆ ਕੇ ਸਾਹਮਣੇ ਤੁਸੀਂ ਆਪ ਹੀ ਦੇਖ ਲੈਣੇ, ਚੰਗੀ ਆ ਬੱਚੀ। ਮੇਨ ਗੱਲ ਇਹ ਹੈ ਜੀ, ਜਾਨਵਰ ਟੌਪ ਤੋਂ ਟੌਪ ਦਾ ਪਿਆ ਆਪਣੇ ਇੱਧਰ ਹੈ ਨਾ। ਪੰਜਾਬ ਨੂੰ ਬਰੀਡਿੰਗ ਦੇ ਵਿੱਚ ਕਹਿ ਸਕਦੇ ਹਾਂ ਕੋਈ ਤੋੜ ਨਹੀਂ, ਚੰਗੇ ਤੋਂ ਚੰਗਾ ਬੱਚਾ ਪੈਦਾ ਕਰ ਰਿਹਾ ਹਰ ਕੋਈ ਬੰਦਾ ਹੀ। ਜਿਹਦੇ ਕੋਲ ਵੀ ਘੋੜੀ ਰੱਖੀ ਉਹਦੀ ਇਹੀ ਟਰਾਈ ਹੁੰਦੀ ਆ ਵੀ ਯਾਰ ਟੌਪ ਦਾ ਬੱਚਾ ਆਵੇ, ਅਤੇ ਆ ਵੀ ਰਹੇ ਨੇ। ਪਰ ਆਪਣੇ ਇਹ ਵੀਡੀਓ ਪਾਉਣ ਦਾ ਇਹ ਆ ਵੀ ਰੇਟ ਨਹੀਂ ਇਹ ਮਿਲਣਾ, ਜਾਨਵਰ ਬਹੁਤ ਪਏ ਆ, ਇੰਨੀ ਚੰਗੀ ਬੱਚੀ ਹਜ਼ਾਰਾਂ 'ਚ ਮਿਲਣੀ ਬਹੁਤ ਮੁਸ਼ਕਿਲ ਆ ਦੋਸਤੋ, ਪਰ ਆਪਾਂ ਤੁਹਾਡੇ ਲਈ ਲੱਭ ਕੇ ਲਿਆਂਦੀ ਆ। ਜੇ ਆਪਾਂ ਨੂੰ ਭਾਅ ਨਾ ਮਿਲੀ, ਆਪਣੀ ਇਹ ਆਦਤ ਨਹੀਂ ਤਾਂ ਆਪਾਂ ਆ ਕੇ ਲੱਖਾਂ 'ਚ ਇਹਦਾ ਮੁੱਲ ਕਰਾਂਗੇ, ਹਜ਼ਾਰਾਂ 'ਚ ਲਿਆਂਦੀ ਅਤੇ ਹਜ਼ਾਰਾਂ 'ਚ ਹੀ ਆਪਾਂ ਬੱਚੀ ਦੇ ਦੇਣੀ ਆ। ਪੁੱਠਾ ਪੱਠਾ ਚੰਗਾ ਲੱਗਿਆ ਹੋਇਆ ਅਤੇ ਉਮਰ ਨੌ ਕੁ ਮਹੀਨੇ ਆ, ਅਲੀ ਕੈਰਲਗੜ੍ਹ ਲਾਈਨ ਚੋਂ, ਨੇੜਿਓਂ ਦੂਰੋਂ ਸਾਰੇ ਪਾਸਿਓਂ ਦਿਖਾਤੀ ਆਪਾਂ, ਕੋਈ ਕਮੀ ਪੇਸ਼ੀ ਛੱਡੀ ਨਹੀਂ। ਬਾਕੀ ਫੇਰ ਵੀ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਤਾਂ ਤੁਸੀਂ ਸਾਹਮਣੇ ਆ ਕੇ ਫਾਰਮ 'ਤੇ ਆਪਦੇ ਨਜ਼ਰੀਏ ਨਾਲ ਇੱਕ ਵਾਰ ਦੁਬਾਰਾ ਫੇਰ ਦੇਖ ਲਿਓ। ਨੰਬਰ ਚੱਲ ਪਏ ਉੱਪਰ ਦੋਸਤੋ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਇਹ ਨੰਬਰ ਆ, ਕਰ ਲਿਓ ਸੰਪਰਕ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।